ਇੱਕ ਰੁਪਏ ਦੀ ਬੈੱਡ ਸ਼ੀਟ, ਇੱਕ ਰੁਪਏ ਦੀ ਬੈੱਡ ਸ਼ੀਟ, ਇੱਕ ਰੁਪਏ ਦੀ ਬੈੱਡ ਸ਼ੀਟ ਲੈ ਜਾਓ ਕਾਟਨ ਦੀ, ਸਿਰਫ ਇੱਕ ਰੁਪਏ ਦੀ ਬੈੱਡ ਸ਼ੀਟ।
ਦੋ ਰੁਪਏ ਦੀ ਬੈੱਡ ਸ਼ੀਟ, ਵੈਲਵਟ ਦੀ ਗਰਮ ਬੈੱਡ ਸ਼ੀਟ ਦੋ ਰੁਪਏ ਦੀ, ਨਾਲ ਪਿੱਲੋ ਸਰਾਣੇ ਲਾ ਕੇ ਦੋ ਰੁਪਏ ਦੀ ਬੈੱਡ ਸ਼ੀਟ।
ਤਿੰਨ ਰੁਪਏ, ਤਿੰਨ ਰੁਪਏ, ਤਿੰਨ ਰੁਪਏ, ਤਿੰਨ ਰੁਪਏ ਚ ਇੱਕ ਕੰਬਲ, ਦੂਜੀ ਗਰਮ ਬੈੱਡ ਸ਼ੀਟ ਤਿੰਨ ਰੁਪਏ ਦੇ ਵਿੱਚ ਦਵਾਂਗੇ।
ਉਹ ਚਾਰ ਰੁਪਏ ਲੈ ਕੇ ਆ ਜਾਓ, ਇੱਕ ਡਬਲ ਬੈੱਡ ਦਾ ਕੰਬਲ, ਇੱਕ ਗਰਮ ਬੈੱਡ ਸ਼ੀਟ ਤੇ ਡਬਲ ਬੈੱਡ ਦੀ ਰਜਾਈ ਦੇ ਦਾਂਗੇ ਚਾਰ ਰੁਪਈਆਂ 'ਚ।
ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਈਆਂ ਦੇ ਵਿੱਚ ਦਵਾਂਗੇ ਇੱਕ ਗਰਮ ਬੈੱਡ ਸ਼ੀਟ, ਇੱਕ ਦਵਾਂਗੇ ਸਿੰਗਲ ਬੈੱਡ ਦਾ ਕੰਬਲ, ਇੱਕ ਦਵਾਂਗੇ ਡਬਲ ਬੈੱਡ ਦਾ ਕੰਬਲ, ਇੱਕ ਦਵਾਂਗੇ ਵੱਡੀ ਰਜਾਈ ਪੰਜ ਰੁਪਏ ਦੇ ਵਿੱਚ, ਪੰਜ ਰੁਪਏ ਦੇ ਵਿੱਚ। ਸੋ ਸਰਦਾਰ ਸਾਹਿਬ ਦੱਸ ਤਾਂ ਦਿਓ ਸਿਸਟਮ ਹੈ ਕੀ ਆ?
ਕੋਈ ਸਿਸਟਮ ਸਿੱਧਾ ਸਿੱਧਾ, ਜਿਹੜੀ ਪੰਜ ਹਜ਼ਾਰ ਦੀ ਸ਼ਾਪਿੰਗ ਕਰੋਗੇ ਆ ਡਬਲ ਬੈੱਡ ਦੀ ਕਾਟਨ ਦੀ ਬੈੱਡ ਸ਼ੀਟ ਮਿਲਣੀ ਹੈ ਇੱਕ ਰੁਪਏ ਦੀ। ਅਗਰ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰੋਗੇ ਤਾਂ ਆ ਵੈਲਵਟ ਦੀ ਬੈੱਡ ਸ਼ੀਟ ਤੁਹਾਨੂੰ ਮਿਲਣੀ ਹੈ ਦੋ ਰੁਪਈਆਂ ਦੀ। ਤੇ ਅਗਰ ਤੁਸੀਂ ਪੱਚੀ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਹੋ, ਪੱਚੀ ਹਜ਼ਾਰ ਦੀ ਦਾਜਵਰੀ ਖਰੀਦਦੇ ਹੋ, ਕੋਈ ਵੀ ਕੱਪੜਾ ਖਰੀਦਦੇ ਹੋ, ਤਾਂ ਤੁਹਾਨੂੰ ਪੱਚੀ ਹਜ਼ਾਰ ਦੇ ਵਿੱਚ ਚਾਰ ਰੁਪਈਆਂ 'ਚ ਤਿੰਨ ਆਈਟਮਾਂ ਮਿਲਣਗੀਆਂ, ਇੱਕ ਬੈੱਡ ਸ਼ੀਟ, ਡਬਲ ਬੈੱਡ ਦਾ ਕੰਬਲ, ਡਬਲ ਬੈੱਡ ਦੀ ਰਜਾਈ। ਅਗਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਖਰੀਦ ਲੈਂਦੇ ਹੋ ਤਾਂ ਪੰਜ ਚੀਜ਼ਾਂ ਪੰਜ ਚੀਜ਼ਾਂ ਮਿਲਣਗੀਆਂ ਤੁਹਾਨੂੰ ਪੰਜ ਰੁਪਈਆਂ ਦੇ ਵਿੱਚ। ਪੰਜ ਰੁਪਈਆਂ ਦੇ ਦੇਵਾਂਗੇ ਇੱਕ ਡਬਲ ਬੈੱਡ ਦੀ ਬੈੱਡ ਸ਼ੀਟ ਗਰਮ ਵਧੀਆ ਵਾਲੀ, ਇੱਕ ਕਾਟਨ ਦੀ ਬੈੱਡ ਸ਼ੀਟ, ਸਿੰਗਲ ਬੈੱਡ ਕੰਬਲ ਮੌਂਟੀ ਕਾਰਲੋ ਦਾ, ਡਬਲ ਬੈੱਡ ਕੰਬਲ ਮੌਂਟੀ ਕਾਰਲੋ ਦਾ ਤੇ ਡਬਲ ਬੈੱਡ ਦੀ ਰਜਾਈ, ਮਤਲਬ ਪੰਜ ਆਈਟਮਾਂ ਪੰਜ ਰੁਪਈਆਂ 'ਚ। ਜੋ ਸੂਟ ਦੇ ਰਹੇ ਆ, ਜੋ ਕੁਆਲਿਟੀ ਦੇ ਰਹੇ ਆ, ਆ ਰੇਟ ਚੈੱਕ ਕਰ ਲਓ। ਬਾਜ਼ਾਰਾਂ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਏ ਦਾ, ਅਸੀਂ ਦੇਣਾ ਸਾਢੇ ਛੇ ਸੌ ਰੁਪਏ ਦਾ ਸੂਟ, ਪੂਰਾ ਵਧੀਆ ਕੱਢਿਆ ਕਢਾਇਆ ਦੁਪੱਟਾ ਨਾਲ ਲਾ ਕੇ।
ਇੱਕ ਗੱਲ ਨੋਟ ਕਰ ਲਓ, ਇਹ ਆਫਰ ਹੈਗੀ ਆ ਸਿਰਫ ਪੰਦਰਾਂ ਨਵੰਬਰ ਤੱਕ।
ਬਿਲਕੁਲ ਭਾਜੀ, ਆ ਚੱਕੋ ਪੱਚੀ ਪੱਚੀ ਸੌ ਵਾਲੇ ਸੂਟ ਬਾਰਾਂ ਸੌ ਪਚੱਤਰ ਰੁਪਏ ਚ ਲੈ ਜਾਓ। ਆ ਬਾਜੂ ਪਹੁੰਚੇ ਵਰਕ ਕੀਤੇ ਦੁਪੱਟੇ ਸ਼ਾਨਦਾਰ ਵਾਲੇ ਪੰਦਰਾਂ ਪੰਦਰਾਂ ਸੌ ਰੁਪਏ ਸੂਟ ਲੈ ਜਾਓ। ਸ਼ਾਨਦਾਰ ਬੇਸ, ਚਾਹੇ ਔਰਗੈਂਜਾ ਚ ਲੈਣੇ ਆ, ਚਾਹੇ ਕਰੇਵ ਚ ਲੈਣੇ ਆ, ਚਾਹੇ ਸ਼ਿਮਰ ਚ ਲੈਣੇ ਆ, ਲਗਜ਼ਰੀ ਕੱਪੜਾ। ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ, ਜੋ ਕੁਆਲਿਟੀ, ਜੋ ਅਸੀਂ ਚੀਜ਼ਾਂ ਦੇ ਰਹੇ ਨਾ, ਕਿਤੋਂ ਨਹੀਂ ਮਿਲਣੀਆਂ। ਦੇਖੋ
ਦੇਖੋ ਹੈਂਡ ਵਰਕ ਕੀਤੇ ਹੋਏ ਆ, ਪ੍ਰੋਪਰ ਟੌਪ ਦੇ ਸੂਟ ਆ। ਇਹ ਜੋ ਵੈਰਾਈਟੀਆਂ ਅਸੀਂ ਦਿਖਾ ਰਹੇ ਆ ਕਿਸੇ ਤੋਂ ਦੇ ਨਹੀਂ ਹੋਣੀਆਂ। ਇਹ ਰੇਟ ਪਤਾ ਕਿੰਨਾ? ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ ਬਾਜ਼ਾਰ ਦਾ, ਸਾਡੇ ਕੋਲ ਲੈ ਜਾਓ ਦੋ ਹਜ਼ਾਰ ਰੁਪਏ ਦਾ ਸੂਟ, ਦੋ ਦੋ ਹਜ਼ਾਰ ਚ ਹੈਂਡ ਵਰਕ ਵਾਲੇ ਸੂਟ ਦਵਾਂਗੇ।
ਆ ਫੋਟੋ ਵਾਲਾ ਪੀਸ ਤੁਹਾਨੂੰ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਸਾਡੇ ਕੋਲ ਚਾਰ ਹਜ਼ਾਰ ਚ ਲੈ ਜਾਓ।
ਸੋ ਨਵੀਆਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਆਈਟਮਾਂ ਸਾਰਿਆਂ ਦੇ ਫਾਇਦੇ, ਚਾਹੇ ਤੁਸੀਂ ਪਿੰਡਾਂ ਵਾਲੇ ਹੋ ਚਾਹੇ ਸ਼ਹਿਰ ਵਾਲੇ ਹੋ। ਇੱਕ ਗੱਲ ਦੀ ਮੈਂ ਗਾਰੰਟੀ ਦੇ ਦਿੰਦਾ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਦਾ ਦੇ ਦੇਣਾ।
ਕਲਰ ਦਾ ਸੂਟ ਹੈ ਇਹ, ਪੰਦਰਾਂ ਵੀਹ ਵੀਹ ਹਜ਼ਾਰ ਦਾ ਨਹੀਂ, ਪੰਜ ਪੰਜ ਛੇ ਛੇ ਹਜ਼ਾਰ ਦੇ ਵਿੱਚ ਲੈ ਜਾਓ। ਤੁਸੀਂ ਮਹਿਰੂਨ ਕਲਰ ਦੀ ਗੱਲ ਕਰਦੇ ਹੋ, ਪੈਨਲ ਚੈੱਕ ਕਰੋ, ਪੂਰਾ ਸ਼ਾਨਦਾਰ ਬਣਿਆ, ਬਾਜੂਆਂ ਤੇ ਵਰਕ ਘੈਂਟ ਕੀਤਾ ਤੇ ਦੁਪੱਟਾ ਬਾ ਕਮਾਲ ਬਣਾਤਾ। ਮਹਿਰੂਨ ਰੰਗ, ਰੈੱਡ ਰੰਗ, ਫਰਕਾਵਾਦੀ ਸੂਟ ਪੰਜ ਪੰਜ ਹਜ਼ਾਰ ਰੁਪਏ ਚ ਕਰਤੇ, ਹੈਵੀ ਦੁਪੱਟੇ ਵਾਲੇ ਪੰਜ ਪੰਜ ਹਜ਼ਾਰ ਚ।
ਜਿਹਨੇ ਫੇਅਰਵੈਲ ਪਾਰਟੀ ਦੇ ਬੱਚਿਆਂ ਨੇ ਜਾਣਾ, ਤੁਸੀਂ ਨਵੇਂ ਨਵੇਂ ਸੂਟ ਬਣਾਉਣੇ ਆ, ਸੂਟਾਂ ਦੇ ਉੱਤੇ ਤੁਹਾਨੂੰ ਐਕਸਟਰਾ ਬਹੁਤ ਵੱਡਾ ਡਿਸਕਾਊਂਟ ਦੇਵਾਂਗੇ। ਜੇ ਤੁਸੀਂ ਸਾਡੇ ਕੋਲ ਆ ਕੇ ਕਹੋਗੇ ਵੀ ਭਾਈ ਅਸੀਂ ਪਲੱਸ ਟੂ ਦੇ ਸਟੂਡੈਂਟ ਆ, ਤੇ ਤੁਹਾਨੂੰ ਐਕਸਟਰਾ ਬੈਨੀਫਿਟ ਵੀ ਦਿੱਤੇ ਜਾਣਗੇ। ਦਾਜ ਬੜੀ ਬਣਾਉਣੀ ਆ ਤੁਸੀਂ ਆਪਣੀ ਧੀ ਦੇ ਵਿਆਹ ਲਈ, ਤਾਂ ਚੀਜ਼ਾਂ ਚੈੱਕ ਕਰ ਲਓ ਸਾਡੇ ਕੋਲ ਠੋਕ ਵਜਾ ਕੇ।
ਗਿਆਰਾਂ ਸੂਟ ਲੈ ਜਾਓ ਲਗਜ਼ਰੀ, ਜਿਹੜੇ ਬਾਜ਼ਾਰਾਂ ਦੇ ਵਿੱਚ ਜਾ ਕੇ ਵੈਸੇ ਤੁਸੀਂ ਹੈਵੀ ਦਾਜਵਰੀ ਬਣਾਉਂਦੇ ਹੋ ਦੋ ਦੋ ਲੱਖ ਰੁਪਏ ਦੀ, ਅਸੀਂ ਸੱਤਰ ਅੱਸੀ ਹਜ਼ਾਰ ਚ ਬਣਾ ਕੇ ਦੇ ਦੇਣੀ ਆ। ਨਵੇਂ ਡਿਜ਼ਾਈਨ ਆ, ਚੀਜ਼ਾਂ ਵਧੀਆ, ਰੇਟ ਘੱਟ। ਆ ਵੀ ਚੀਜ਼ਾਂ ਚੈੱਕ ਕਰ ਲਓ ਤੁਸੀਂ, ਲਗਜ਼ਰੀ ਸੂਟ ਤਾਂ ਲੈ ਲੈ, ਲਗਜ਼ਰੀ ਕੰਬਲ ਵੀ ਦਵਾਂਗੇ ਮਿਲਣਿਆਂ ਲਈ। ਜਿਹੜੇ ਤੁਸੀਂ ਪੱਚੀ ਸੌ, ਅਠਾਈ ਸੌ, ਤਿੰਨ ਹਜ਼ਾਰ ਚ ਮੌਂਟੀ ਕਾਰਲੋ ਦੇ ਕੰਬਲ ਲੈਂਦੇ ਹੋ, ਪੰਦਰਾਂ ਪੰਦਰਾਂ ਸੌ ਦੇਵਾਂਗੇ ਡਬਲ ਬੈੱਡ ਦੇ ਕੰਬਲ। ਸੋ ਦੇਖੋ ਜੀ, ਡਬਲ ਬੈੱਡ ਦੀ ਰਜਾਈ, ਉਹ ਵੀ ਬੂਲ ਵਾਲੀ, ਬਾਜ਼ਾਰ 'ਚ ਪੱਚੀ ਸੌ ਰੁਪਈਆ, ਲੈ ਜਾਓ ਬਾਰਾਂ ਸੌ ਰੁਪਏ 'ਚ। ਸੋ ਆਹ ਦੇਖੋ ਜੀ, ਜਿਹੜੇ ਬੱਚਿਆਂ ਨੇ ਪਲੱਸ ਟੂ ਦੇ ਪੇਪਰ ਦੇ ਤੁਸੀਂ ਫੇਅਰਵੈਲ ਦੀ ਪਾਰਟੀ ਤੇ ਜਾਣਾ ਤਾਂ ਤੁਹਾਨੂੰ ਆਫਰ ਦੇ ਰਹੇ ਹਾਂ। ਆਹ ਦੇਖੋ, ਦਸ ਹਜ਼ਾਰ ਰੁਪਏ ਦੀ ਡਰੈਸ ਜੇ ਤੁਸੀਂ ਸਾਡੇ ਕੋਲ ਆ ਕੇ ਲੈਂਦੇ ਹੋ ਤੇ ਨਾਲ ਪੰਜ ਹਜ਼ਾਰ ਰੁਪਏ ਦੀ ਡਰੈਸ ਦਵਾਂਗੇ ਤੁਹਾਨੂੰ ਬਿਲਕੁਲ ਫ੍ਰੀ। ਜੇ ਤੁਸੀਂ ਲੈਂਦੇ ਹੋ ਵੀਹ ਹਜ਼ਾਰ ਰੁਪਏ ਦੀ ਡਰੈਸ ਸਾਡੇ ਕੋਲ ਆ ਕੇ, ਤੁਹਾਨੂੰ ਦਸ ਹਜ਼ਾਰ ਦੀ ਡਰੈਸ ਦਵਾਂਗੇ ਬਿਲਕੁਲ ਫ੍ਰੀ। ਜੇ ਤੁਸੀਂ ਲੈਂਦੇ ਹੋ ਲੱਖ ਰੁਪਏ ਦਾ ਲਹਿੰਗਾ ਤੇ ਤੁਹਾਨੂੰ ਭਾਈ ਦਵਾਂਗੇ ਪੰਜਾਹ ਹਜ਼ਾਰ ਦਾ ਕੱਪੜਾ ਰੈਡੀਮੇਡ ਦੇ ਵਿੱਚ ਬਿਲਕੁਲ ਫ੍ਰੀ।
ਦੇਖੋ ਜੀ, ਡਿਜ਼ਾਈਨ ਨਵੇਂ ਨਵੇਂ, ਪੀਸ ਨਵੇਂ, ਬੇਸ ਨਵੇਂ, ਤੁਸੀਂ ਚੈੱਕ ਕਰੀ ਚਲੋ। ਚਾਹੇ ਮਹਿਰੂਨ ਰੰਗ ਲੈਣਾ, yellow, navy, white, black, maroon, ਜਿੰਨੇ ਮਰਜ਼ੀ ਰੰਗ ਲੈ ਲਓ। ਚਾਹੇ ਜਿੰਮੀ ਚੂਚੇ ਦੇ ਵਿੱਚ ਲੈ ਲਓ, ਚਾਹੇ ਕ੍ਰਸ਼ ਦੇ ਵਿੱਚ ਲੈ ਲਓ, ਚਾਹੇ ਸ਼ਿਮਰ ਦੇ ਵਿੱਚ ਲੈ ਜੋ ਲੈ।
ਚੈੱਕ ਕਰ ਲਓ, ਮਤਲਬ ਹੈਵੀ ਤੋਂ ਹੈਵੀ ਟੌਪ ਦੇ ਆਈਟਮ ਤੁਹਾਨੂੰ ਅਸੀਂ ਦੇ ਰਹੇ ਹਾਂ। ਛੇਤੀ ਆ ਜਾਓ, Uncle Om, Moga Road, Baghapurana.